ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ Plazo ਦੀ ਆਸਣ ਵਾਲੀ ਸਿਉਣ ਕਿਸ ਤਰ੍ਹਾਂ ਲਾ ਸਕਦੇ ਹਾਂ। ਜੇ ਇਹ ਸਿਉਣ ਆਪਾਂ ਸਹੀ ਢੰਗ ਨਾਲ ਲਾਵਾਂਗੇ ਤਾਂ ਆਪਣਾ Plazo ਬਿਲਕੁਲ ਨਹੀਂ ਚੱਕਿਆ ਜਾਣਾ ਇੱਥੋਂ ਆਸਣ ਕੋਲੋਂ। ਇਹ ਪਹਿਲਾਂ ਆਪਾਂ ਆਸਣ ਦੀ ਜਿਹੜੀ ਆਹ ਸਿਲਾਈ ਹੁੰਦੀ ਹੈ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਜੋੜ ਲੈਂਦੇ ਹਾਂ। ਇਹ ਜੋੜਨ ਤੋਂ ਬਾਅਦ ਜਦੋਂ ਆਪਾਂ ਜਿਹੜੀ ਇਹਦੀ ਟੇਢੀ ਪਹਿਲਾਂ ਆਪਾਂ ਆਹ ਸਿਲਾਈ ਲਾਉਣੀ ਹੁੰਦੀ ਹੈ ਤੇ ਇਹਨੂੰ ਆਪਾਂ ਉੱਪਰ ਦੀ ਦੂਸਰੀ ਸਿਲਾਈ ਲਾ ਕੇ ਇਹਨੂੰ ਆਪਾਂ ਦੱਬ ਦਿੰਨੇ ਆ, ਜਾਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਵੀ ਆਪਾਂ ਇਹਨੂੰ ਇਹਦੇ ਉੱਪਰ ਦੁਬਾਰੇ ਸਿਲਾਈ ਲਾ ਦਿੰਨੇ ਆ। ਫਿਰ ਆਪਾਂ ਜਦੋਂ ਆਹ ਪੌਂਚੇ ਵਾਲੀ ਟੇਢੀ ਸਿਲਾਈ ਲਾਉਂਦੇ ਆ ਹੇਠਾਂ ਤੋਂ ਆਸਣ ਵਾਲੀ, ਇਹ ਆਪਾਂ ਜਦੋਂ ਸਿਲਾਈ ਲਾਉਣੀ ਆ ਤਾਂ ਆਪਾਂ ਪਹਿਲਾਂ ਜਦੋਂ ਇੱਥੋਂ ਹੇਠਾਂ ਤੋਂ ਸਿਲਾਈ ਲਾ ਕੇ ਲਿਆਉਂਦੇ ਆ ਨਾ, ਫਿਰ ਆਪਾਂ ਉੱਪਰ ਤੋਂ ਇੱਥੋਂ ਇੰਚ ਇੱਕ ਇੰਚ ਦੀ ਸਿਲਾਈ ਉੱਪਰ ਉੱਪਰ ਤੋਂ ਘੱਟ ਲਾਉਣੀ ਹੁੰਦੀ ਹੈ, ਤਾਂ ਕਿ ਆਪਣਾ Plazo ਆ ਜਿਹੜਾ ਉਹ ਇੱਥੋਂ ਚੱਕਿਆ ਨਾ ਜਾਵੇ ਆਸਣ ਕੋਲੋਂ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੋਂ ਵੀ ਉਸੇ ਤਰ੍ਹਾਂ ਹੀ ਸਿਲਾਈ ਇੱਕ ਇੰਚ ਪਿੱਛੇ ਹਟ ਕੇ ਲਾਉਣੀ ਹੈ। ਇੱਥੋਂ ਆਪਾਂ ਵਾਪਸ ਮੋੜ ਲੈਣੀ ਹੁੰਦੀ ਹੈ ਸਿਲਾਈ। ਫਿਰ ਆਪਾਂ ਇਹਨਾਂ ਦੋਨਾਂ ਸਾਈਡਾਂ ਨੂੰ ਇਸ ਤਰ੍ਹਾਂ ਜੋੜ ਕੇ ਪਹਿਲਾਂ ਇਹ ਸਿਲਾਈ ਲਾਉਣੀ ਹੈ ਅਤੇ ਫਿਰ ਆਪਾਂ ਆਹ ਸਿਲਾਈ ਜਿਹੜੀ ਆਪਾਂ ਪਿੱਛੇ ਮੋੜੀ ਹੁੰਦੀ ਹੈ ਬਸ ਉੱਥੋਂ ਤੀਕਰ ਹੀ ਲਾਉਣੀ ਹੈਗੀ, ਫਿਰ ਨਹੀਂ ਲਾਉਣੀ ਦੁਬਾਰਾ। ਇਸ ਤਰ੍ਹਾਂ ਇਹੀ ਕਾਰਨ ਹੁੰਦਾ ਕਿ ਆਪਣਾ ਜਿਹੜਾ Plazo ਹੈ, ਇਹੀ ਕਾਰਨ ਹੁੰਦਾ ਕਿ ਵੀ ਆਪਣਾ Plazo ਇੱਥੋਂ ਆਸਣ ਕੋਲੋਂ ਵੀ ਜਦੋਂ ਆਪਾਂ ਚੱਲਦੇ ਹਾਂ ਵੀ ਉਹ ਚੱਕਿਆ ਜਾਂਦਾ ਜਾਂ ਖਿੱਚ ਪੈਂਦੀ ਹੈ ਇਸੇ ਸਿਲਾਈ ਕਾਰਨ ਹੀ। ਜੇ ਆਪਾਂ ਸਹੀ ਢੰਗ ਨਾਲ ਸਿਲਾਈ ਲਾਵਾਂਗੇ ਤਾਂ ਆਪਣੇ Plazo ਦੀ ਖਿੱਚ ਕਦੇ ਨਹੀਂ ਪਊਗੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।